ਬੇਗੇਪੁਰ 'ਚ ਆਮ ਆਦਮੀ ਪਾਰਟੀ ਨੂੰ ਝਟਕਾ, ਮੌਜੂਦਾ ਮੈਂਬਰ ਆਪਣੇ ਸਾਥੀਆਂ ਸਮੇਤ ਕਾਂਗਰਸ 'ਚ ਸ਼ਾਮਲ। ਜੇਕਰ ਕਾਂਗਰਸੀ ਵਰਕਰ ਨਾਲ ਹੋਈ ਧੱਕੇਸ਼ਾਹੀ ਤਾਂ ਲਵਾਂਗੇ ਹਿਸਾਬ, ਭੁੱਲਰ। ਅੱਜ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਵੱਡਾ ਝਟਕਾ ਲੱਗਾ ਜਦੋਂ ਹਲਕਾ ਖੇਮਕਰਨ ਦੇ ਪਿੰਡ ਬੇਗੇਪੁਰ ਤੋਂ ਮੌਜੂਦਾ ਮੈਂਬਰ ਗੁਰਦੀਪ ਸਿੰਘ ਜੈਮਲ ਸਿੰਘ ਆਪਣੇ ਅਨੇਕਾਂ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਗਏ। ਇਸ ਸਮੇਂ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਪਰਿਵਾਰਾਂ ਨੂੰ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਨੇ ਜੀ ਆਇਆਂ ਕਿਹਾ ਅਤੇ ਬਣਦਾ ਮਾਣ ਸਨਮਾਨ ਦੇਣ ਦੀ ਗੱਲ ਕੀਤੀ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੀਤੇ ਗਏ ਵਾਅਦੇ ਅਜੇ ਤੱਕ ਪੂਰੇ ਨਹੀਂ ਹੋਏ। ਬੀਬੀਆਂ ਹਜ਼ਾਰ ਹਜ਼ਾਰ ਰੁਪਏ ਦੀ ਉਡੀਕ ਵਿੱਚ ਹਨ ਅਤੇ ਨੌਜਵਾਨ ਨੌਕਰੀਆਂ ਦੀ ਉਡੀਕ ਕਰ ਰਹੇ ਹਨ। ਭੁੱਲਰ ਨੇ ਗੱਲਬਾਤ ਕਰਦਿਆਂ ਕਿਹਾ ਕਿ ਜੇਕਰ ਕਿਸੇ ਵੀ ਕਾਂਗਰਸੀ ਵਰਕਰ ਨਾਲ ਧੱਕੇਸ਼ਾਹੀ ਕੀਤੀ ਗਈ ਤਾਂ ਉਸ ਦਾ ਹਿਸਾਬ ਲਿਆ ਜਾਵੇਗਾ। ਇਸ ਸਮੇਂ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋਏ ਮੈਂਬਰ ਗੁਰਦੀਪ ਸਿੰਘ ਨੇ ਕਿਹਾ ਕਿ ਉਹਨਾਂ ਨੇ ਪਾਰਟੀ ਲਈ ਦਿਨ ਰਾਤ ਮਿਹਨਤ ਕੀਤੀ ਸੀ, ਪਰ ਉਹਨਾਂ ਦੀ ਮਿਹਨਤ ਦਾ ਮੁੱਲ ਨਹੀਂ ਪਿਆ। ਹੁਣ ਉਹ ਕਾਂਗਰਸ ਪਾਰਟੀ ਲਈ ਦਿਨ ਰਾਤ ਮਿਹਨਤ ਕਰਨਗੇ ਅਤੇ ਆਉਣ ਵਾਲੇ ਸਮੇਂ ਵਿੱਚ ਕਾਂਗਰਸ ਪਾਰਟੀ ਨੂੰ ਭਾਰੀ ਲੀਡ ਨਾਲ ਜਿਤਾਉਣਗੇ। ਇਸ ਸਮੇਂ ਸਾਬਕਾ ਸਰਪੰਚ ਰਣਜੀਤ ਸਿੰਘ ਅਤੇ ਸੁਖਪਾਲ ਸਿੰਘ ਭੁੱਲਰ ਨੇ ਕੀ ਕਿਹਾ, ਉਹ ਵੀ ਸੁਣੋ।
ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਸੁਖਪਾਲ ਸਿੰਘ ਭੁੱਲਰ ਜਿੰਦਾਬਾਦ।
ਐਮਐਲਏ ਸਰਦਾਰ ਸੁਖਪਾਲ ਸਿੰਘ ਜੀ ਭੁੱਲਰ ਸਾਹਿਬ, ਉਹਨਾਂ ਨੂੰ ਵੀ ਜੀ ਆਇਆਂ ਨੂੰ। ਜਿਹੜੀ ਗੱਲ ਕਵਲ ਹੋਣਾਂ ਦੱਸੀ ਆ ਵੀ ਸਰਦਾਰ ਗੁਰਦੀਪ ਸੋਹਣਾ ਨੇ ਜਿਹੜੀ ਇੰਨੀ ਮਿਹਨਤ ਕੀਤੀ ਪਾਰਟੀ ਲਈ, ਮੈਂ ਸਮਝਦਾ ਵੀ ਜੇ ਸਰਦਾਰ ਗੁਰਦੀਪ ਸਿੰਘ ਜਾ ਕੇ ਉੱਥੇ ਸ਼ਾਹਕੋਟ ਦੀ ਇਲੈਕਸ਼ਨ ਦੇ ਵਿੱਚ ਦੂਜੇ ਤੀਜੇ ਜ਼ਿਲ੍ਹੇ ਦੇ ਵਿੱਚ ਜਾ ਕੇ ਤੇ ਬੇਝਿਜਕ ਹੋ ਕੇ ਉੱਥੇ ਇੰਨੀ ਮਿਹਨਤ ਕੀਤੀ ਆ, ਤੇ ਕਿਉਂ ਨਾ ਉਹ ਆਪਣੇ ਲਈ ਵੀ ਇੰਨੀ ਮਿਹਨਤ ਕਰੂਗਾ।
ਸਰਦਾਰ ਸੁਖਪਾਲ ਸਿੰਘ ਭੁੱਲਰ ਦੀ ਸਾਰੀ ਟੀਮ ਨੂੰ ਜੀ ਆਇਆਂ ਆਖਦੇ ਹਾਂ। ਭੁੱਲਰ ਸਾਹਿਬ, ਜਿਹੜੀਆਂ ਕਬਲ ਜਿਹੜੀਆਂ ਗੱਲਾਂ ਕੀਤੀਆਂ ਵਾ, ਬਿਲਕੁਲ ਖਰੀਆਂ ਵਾ। ਅਸੀਂ ਸ਼ਾਂਤਮਈ ਮਾਹੌਲ ਨਾਲ ਪੰਜ ਸਾਲ ਕੱਢੇ ਆ। ਬਾਕੀ ਕੋਈ ਬੰਦਾ ਬਰਾਬਰ ਦਾ ਆ ਕੇ ਕਿਸੇ ਨਾਲ ਗੱਲ ਕਰੇ ਨਾ, ਤੇ ਉਹਦੀ ਜਰੀ ਵੀ ਜਾਂਦੀ ਆ। ਐਵੇਂ ਦੁੱਕੀ ਤਿੱਕੀ ਬੰਦਾ ਹੀ ਉੱਠ ਕੇ ਮੈਂ ਜਾਣ ਕੇ ਆ ਉੱਥੇ ਆ ਹੋ ਗਿਆ ਜੀ, ਇੱਥੇ ਆ ਹੋ ਗਿਆ, ਇਹ ਗੱਲਾਂ ਕੋਈ ਏਡੀਆਂ ਵਧੀਆ ਨਹੀਂ ਆ। ਪਾਰਟੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਅਸੀਂ ਕਿਸੇ ਨੂੰ ਦਬਾਇਆ ਨਹੀਂ। ਤੇ ਜਦੋਂ ਨਜਾਇਜ਼ ਹੀ ਐਵੇਂ ਜਾਣ ਕੇ ਜੇ ਕਿਸੇ ਦੇ ਅਸੀਂ ਕੋਲੋਂ ਕੰਮ ਕਰਾਉਣ ਡਏ ਆ, ਕਿਸੇ ਦਾ ਇੱਟ ਦਾ ਘੜੁਕਾ ਆ, ਉਹਦੀ ਪਰਚੀ ਫੜ ਲਈ ਆ ਜੀ, ਇਹ ਸਾਡੇ ਖਾਤੇ ਚੋਂ ਇੱਟ ਆਈ ਆ। ਉਹ ਜਿੱਥੇ ਦਸ ਰੁਪਈਏ ਤੇਰੇ ਐਮਐਲਏ ਨੇ ਦਿੱਤੇ, ਉਹ ਸਾਨੂੰ ਦੱਸ, ਉਹ ਸਾਨੂੰ ਦੱਸ, ਅਸੀਂ ਉੱਥੇ ਜਾ ਕੇ ਮੱਥਾ ਟੇਕੀਏ ਵੀ ਕਿੱਥੇ ਤੇਰਾ ਖਾਤਾ, ਕਿੱਥੇ ਤੇਰੀ ਗ੍ਰਾਂਟ, ਕਿਹੜੇ ਭੱਠੇ ਨਾਲ ਤੇਰੀ ਜੁੜੀ ਆ, ਵੀ ਤੇਰੇ ਕਿਹੜੇ ਖਾਤੇ ਚੋਂ ਪੈਸੇ ਕੱਟੇ ਗਏ। ਇਹੋ ਜਿਹੇ ਤੇ ਐਮਐਲਏ ਸਾਹਿਬ ਇਹ ਕਰਤੂਤਾਂ ਕਰਨ ਡਏ ਆ। ਅਸੀਂ ਆਪਦੇ ਘਰ ਦੇ ਕੋਈ ਅਸੀਂ ਨਿੱਜੀ ਕਿਸੇ ਦਾ ਸੱਜਣਤਾ ਹੀ ਕਰਨਾ ਵਾਅਦਾ ਕੀਤਾ ਤੇ ਅਸੀਂ ਪੁਗਾ ਸਕਦੇ ਆ, ਏਡੀ ਗੱਲ ਨਹੀਂ ਗੀ। ਇਹ ਮਤਲਬ ਹੈ ਮੈਂ ਸਰਪੰਚ ਹਾਂ ਜੀ, ਵੇਖੋ ਏਡੀ ਘਟੀਆ ਕਰਤੂਤ ਹੀ। ਕਿਸੇ ਨੇ ਇੱਟ ਸਟਾਉਣੀ ਆ ਨਾ ਕਿਸੇ ਨੇ ਹਜ਼ਾਰ, ਉਹ ਵੀ ਸਰਪੰਚ ਕੋਲੇ ਜਾਵੇ ਵੀ ਮੈਂ ਇੱਟ ਹਜ਼ਾਰ ਸਟਾਉਣੀ ਆ ਤੇ ਸਰਪੰਚ ਸਾਹਿਬ ਸਾਨੂੰ ਪਰਮਿਸ਼ਨ ਦਿਓ, ਕਿਹੜੇ ਭੱਠੇ ਤੇ ਜਾਈਏ।
ਮੈਂ ਤੇ ਇਹਨਾਂ ਇਹੋ ਆਂਦਾ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ।
ਹਾਲ ਕੀਤੀ ਉਹ ਸਾਨੂੰ ਹੀ ਪਤਾ ਵਾ, ਜਿਨ੍ਹਾਂ ਦੇ ਪਿੱਛੇ ਅਸੀਂ ਧੱਕੇ ਕੀਤੇ ਖਾਦੇ ਆ। ਪਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸਾਥ ਦੇਵਾਂਗੇ ਇਹਨਾਂ ਦਾ ਰਲ ਕੇ, ਤਗੜੇ ਹੋ ਕੇ ਮੇਰੇ ਵੀਰ ਹੱਲਾ ਮਾਰੋ, ਇਹਨਾਂ ਨੂੰ ਪਤਾ ਲੱਗ ਜੇ ਐਰਕੀ ਵੀ ਕਿਹਦੇ ਨਾਲ ਧੱਕੇਸ਼ਾਹੀ ਕੀਤੀ ਆ। ਆਂਦਾ ਸੀ ਝੋਲੇ ਦੇ ਵਿੱਚੋਂ ਸਰਪੰਚੀਆਂ ਨਿਕਲਦੀਆਂ ਤੇ ਐਰਕੀਆਂ ਚ ਆਪ ਹੀ ਇਹਨਾਂ ਨਾਲ ਦੋਵਾਂ ਨੂੰ ਹੱਥ ਜਿਆਦਾ ਇਹਨੇ ਮਾੜੀ ਕਰਤੂਤ ਕੀਤੀ। ਹਰ ਪਿੰਡ ਦੇ ਵਿੱਚ ਇਹਨੇ ਝੋਲੇ ਚੋਂ ਸਰਪੰਚੀਆਂ ਕੱਢੀਆਂ ਵਾ, ਪੈਸੇ ਲੈ ਕੇ ਇਹਨੇ ਸਰਪੰਚ ਬਣਾਏ ਆ। ਇਹਨੂੰ ਪਤਾ ਜੇ ਮੈਦਾਨ ਦੇ ਵਿੱਚ ਮੈਨੂੰ ਤਾਰਦਾ ਮੇਰੇ ਸਾਹਮਣੇ ਸਰਪੰਚ ਨੂੰ ਜਿਹਨੂੰ ਤਾਰਨਾ ਸੀ, ਤੇ ਫੇਰ ਪਤਾ ਲੱਗਦਾ ਇਹਦੀਆਂ ਵੋਟਾਂ ਕਿੰਨੀਆਂ ਸੀ। ਅੱਜ ਇਹਨਾਂ ਤੋਂ ਅੱਕਿਆ ਸੜਿਆ ਗਿਆ ਜੀ ਇਹਨਾਂ ਦੇ ਮੈਂ ਕਾਂਗਰਸ ਭਾਜੀ ਉਹਨਾਂ ਦੇ ਨਾਲ ਸੁਖਪਾਲ ਭੁੱਲਰ ਸਾਹਿਬ ਦੇ ਨਾਲ ਤੁਰਿਆ ਵਾਂ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰੂੰਗਾ। ਐ ਤੋਂ ਕਾਨੂੰ ਇਹਨੇ ਦੱਸੀ ਵੋਟਾਂ ਆਪਦੇ ਪਿੰਡ ਚੋਂ ਕਿੰਨੀਆਂ ਕੱਢ ਕੇ ਫੋਨਾਂ ਆਮ ਪਾਰਟੀ ਦੀਆਂ, ਜੇ ਪੰਜ ਤੋਂ ਦਸ ਵੋਟਾਂ ਨਿਕਲ ਗਈਆਂ ਤਾਂ ਮੈਂ ਨੀਵੇਂ ਥਾਂ ਬਹਿ ਜਾਊਂਗਾ। ਇਹਨਾਂ ਪੰਜਾਂ ਸੱਤਾਂ ਪਿੰਡਾਂ ਦੇ ਵਿੱਚ ਇਕੱਠ ਵੀ ਕਰਾਉਂਗਾ, ਜਿੰਨੀ ਮੈਂ ਜੋਗਾ ਵਾਂ ਭਾਈ ਇਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰੂੰਗਾ।
ਅਫਸਰਾਂ ਦੀ ਡਿਊਟੀ ਲਾ ਦਿੰਦਾ, ਇਹੋ ਕਰਦਾ ਵੀ ਜੇ ਅੰਮ੍ਰਿਤਸਰ ਨੂੰ ਆਉਣਾ ਤੇ ਜੋ ਡੀਸੀ ਜੋ ਪ੍ਰਸ਼ਾਸਨ ਹੈ ਸਾਰਾ ਵੀ ਉਹਦੀ ਦੇਖ ਰੇਖ 'ਚ ਲੱਗੋ। ਮੁੱਖ ਮੰਤਰੀ ਤੋਂ ਵੱਡਾ ਉਹਦਾ ਕੰਮ ਹੈ। ਤਿੰਨ ਚਾਰ ਰਲੇ, ਇੱਕ ਕੇਜਰੀਵਾਲ, ਇੱਕ ਸਿਸੋਦੀਆ, ਇੱਕ ਪਤਾ ਨਹੀਂ ਹੋਰ ਕਿਹੜਾ ਵਾ, ਪਤਾ ਕਿ ਇੱਕ ਦੋ ਦੋ ਜੈਨ ਹੈ ਇੱਕ, ਉਹਨੂੰ ਇੱਕ ਇੱਕ ਇੱਧਰ ਨਿਕਲ ਜਾਂਦਾ, ਇੱਕ ਉੱਧਰ ਨਿਕਲ ਜਾਂਦਾ, ਤੇ ਸਾਰਾ ਜਿਹੜਾ ਪ੍ਰਸ਼ਾਸਨ ਹੈ ਜੋ ਬੀਡੀਓ ਤੋਂ ਲੈ ਕੇ ਡੀਸੀ ਤੱਕ ਤੇ ਉਹਨਾਂ ਦੇ ਮਗਰ ਤੁਰੇ ਫਿਰਦੇ, ਤਹਿਸੀਲਦਾਰਾਂ ਤੋਂ ਲੈ ਕੇ ਤੇ ਲੋਕੀ ਵਿਚਾਰੇ ਤਹਿਸੀਲਾਂ 'ਚ ਆਪਦੀਆਂ ਰਜਿਸਟਰੀਆਂ ਕਰਾਉਣ ਨੂੰ ਬੈਠੇ ਰਹਿੰਦੇ, ਬੀਡੀਓ ਤੋਂ ਆਪਦੇ ਕੰਮ ਕਰਾਉਣ ਨੂੰ ਬੈਠੇ ਰਹਿੰਦੇ, ਹੋਰ ਕੰਮਾਂ ਕਾਰਾਂ ਨੂੰ ਵਾਂਝੇ ਬੈਠੇ ਰਹਿੰਦੇ, ਵੀ ਸਾਰੀ ਅਫਸਰਸ਼ਾਹੀ ਤਾਂ ਉਹਨਾਂ ਦੀ ਖਾਤਰਦਾਰੀ 'ਚ ਲੱਗੀ।
ਜੈਨ ਜੈਨ ਜੈਨ।
ਪਰ ਪਹਿਲੀ ਵਾਰੀ ਹੋਇਆ ਵੀ ਪੰਜਾਬ ਦੀਆਂ ਨੌਕਰੀਆਂ ਦੇ ਵਿੱਚ ਰਾਜਸਥਾਨ ਤੇ ਹਰਿਆਣੇ ਦੇ ਮੁੰਡੇ ਭਰਤੀ ਕੀਤੇ, ਔਰ ਪੰਜਾਬ ਦੀਆਂ ਜਿਹੜੀਆਂ ਜਿਹੜੀਆਂ ਗੱਲਾਂ ਕਰਦੇ, ਇਹੋ ਗੱਲਾਂ ਕਰਦੇ, ਤੈਨੂੰ ਜ਼ਿਆਦਾ ਪਤਾ ਨਾ ਮੇਰੇ ਤੋਂ ਵੀ ਪੰਜਾਬ ਦੀ ਸਰਕਾਰ ਪਿੰਡਾਂ ਦੀਆਂ ਸੱਥਾਂ ਤੋਂ ਚੱਲੂਗੀ, ਸਾਡੇ ਨੌਜਵਾਨ ਜਿਹੜੇ ਆ ਉਹ ਸਰਕਾਰਾਂ ਚਲਾਉਣਗੇ। ਤੇ ਹੁਣ ਆਹ ਨੌਜਵਾਨਾਂ ਨੂੰ ਕੀ ਹੋਇਆ, ਤੁਹਾਡੇ ਚੋਂ ਬਣਿਆ ਕੋਈ ਸਰਕਾਰ ਦਾ ਕੋਈ ਚੇਅਰਮੈਨ? ਜਿਹੜੇ ਪਿੱਛੇ ਜੇ ਚੇਅਰਮੈਨ ਲਾਏ ਸਾਰੇ ਤੇ ਦਿੱਲੀਓਂ ਲਾ ਤੇ ਉੱਥੋਂ ਜਿਹੜੇ ਵਿਹਲੇ ਹੋ ਗਏ, ਜਿਹੜੇ ਲੋਕਾਂ ਨੇ ਮਾਂਜ ਕੇ ਘਲਾਏ ਆ, ਉਹ ਆ ਕੇ ਤੇ ਪੰਜਾਬ ਦੇ ਵਿੱਚ ਉਹਨੂੰ ਪੰਜਾਬ ਦੀਆਂ ਕਾਰਪੋਰੇਸ਼ਨਾਂ ਦੇ ਚੇਅਰਮੈਨ ਲੱਗੇ। ਇਹੋ ਗੱਲ ਹੀ। ਸੋ ਆਹ ਇਹਨਾਂ ਦੀ ਕਰਤੂਤ ਆ। ਤੇ ਵੇਖੋ ਪੈਸੇ ਦੇ ਉਹੋ ਹੀ ਹੋਣੇ ਸਰਕਾਰ ਕੋਲ। ਹੁਣ ਆਪਾਂ ਫਸਲ ਆਉਣੀ ਆ ਜੇ ਆਪਣੇ ਕੋਲ ਪੰਜ ਲੱਖ ਜਾਂ ਦਸ ਲੱਖ ਦੀ ਵੱਟਿਆ ਜਾਂਦਾ ਤੇ ਆਪਾਂ ਉਸੇ ਪੈਸੇ ਨਾਲ ਹੀ ਚਾਹੇ ਘਰ ਬਣਾ ਲਈਏ, ਗੱਡੀ ਬਣਾ ਲਈਏ, ਵਿਆਹ ਸ਼ਾਦੀ ਕਰ ਲਈਏ ਜਾਂ ਹੋਰ ਕਿਸੇ ਕੰਮ ਤੇ ਲਾ ਲਈਏ। ਤੇ ਚਾਹੇ ਸਰਕਾਰ ਦਾ ਵੀ ਇਹੋ ਹਿਸਾਬ ਹੈ ਵੀ ਜਿਹੜੀ ਪੈਸਾ ਸਰਕਾਰ ਕੋਲ ਇਕੱਠਾ ਹੋਣਾ, ਚਾਹੇ ਪਿੰਡਾਂ ਦੀ ਡਿਵੈਲਪਮੈਂਟ ਤੇ ਲਾ ਲਈਏ, ਚਾਹੇ ਹੋਰ ਕੰਮਾਂ 'ਚ ਲਾ ਲਈਏ, ਤੇ ਚਾਹੇ ਹੈਲੀਕਾਪਟਰ 'ਚ ਤੇਲ ਫੂਕ ਕੇ ਤੇ ਬਾਹਰ ਗੇੜੇ ਕੱਢਦੇ ਫਿਰੀਏ। ਸੋ ਇਸ ਕਰਕੇ ਇਹ ਜਿੱਥੇ ਨੌਕਰੀਆਂ ਵੀ ਬਾਹਰਲਿਆਂ ਨੂੰ ਦਿੱਤੀਆਂ, ਚੇਅਰਮੈਨੀਆਂ ਤੇ ਉਹਦੀਆਂ ਅਹੁਦੇਦਾਰੀਆਂ ਜਿਹੜੀਆਂ ਉਹ ਵੀ ਬਾਹਰਲੇ ਸੂਬਿਆਂ ਦੇ ਲੋਕਾਂ ਨੂੰ ਲਿਆ ਕੇ ਤੇ ਇੱਥੇ ਤਾਂ ਆਪਣੇ ਸਿਰ ਤੇ ਬਿਠਾਇਆ ਵਾ। ਸੋ ਇਸ ਚੀਜ਼ ਤੋਂ ਭਰਾਓ ਆਪਾਂ ਨੂੰ ਕੁਛ ਸਿੱਖਣਾ ਚਾਹੀਦਾ, ਲੈਣਾ ਚਾਹੀਦਾ ਵੀ ਸਾਡਾ ਜਿਹੜਾ ਜੋ ਵੀ ਸਾਡਾ ਧੰਨ ਆ, ਸਾਡਾ ਹੱਕ ਆ, ਉਹ ਇੱਕ ਸਿੱਧੇ ਤੌਰ ਦੇ ਉੱਤੇ ਜਿਹੜੇ ਆਪ ਵਾਲੇ ਝਾੜੂ ਵਾਲੇ ਇਹ ਡਾਕਾ ਮਾਰਨ ਦਾ ਸਾਡੇ ਹੱਕਾਂ ਨੂੰ ਜਿਹੜਾ ਰਾਖੀ ਕੀ ਕਰਨੀ ਸੀ, ਉਹ ਤੋਂ ਖੋਹ ਖੋਹ ਕੇ ਦੂਜੇ ਸੂਬਿਆਂ ਦੇ ਲੋਕਾਂ ਨੂੰ ਦੇਣ ਡਿਆ, ਕਦੀ ਕਾਂਗਰਸ ਜਾਂ ਅਕਾਲੀਆਂ ਦੇ, ਕਿਉਂਕਿ ਉਹ ਵੀ ਇੱਥੋਂ ਦੀ ਪੰਜਾਬ ਦੀ ਪਾਰਟੀ। ਕਦੇ ਸੁਣਿਆ ਹੈ ਵੀ ਬਾਹਰਲੇ ਸੂਬਿਆਂ ਤੋਂ ਆ ਕੇ ਕਿਸੇ ਨੇ ਕੋਈ ਚੇਅਰਮੈਨ ਲਾਤਾ ਜਾਂ ਕਿਸੇ ਨੂੰ ਹੋਰ ਕੋਈ ਦੇ ਦਿੱਤਾ?
ਸੋ ਇਹੋ ਜਿਹੇ ਹਾਲਾਤ ਬਣੇ ਪਏ। ਤਗੜੇ ਹੋ ਕੇ ਮੇਰੇ ਵੀਰ ਸਾਰੇ ਹਿੰਮਤ ਮਾਰ ਕੇ ਇਸੇ ਤਰੀਕੇ ਦੇ ਨਾਲ ਜਿਹੜਾ ਸਾਲ ਡੂਢ ਸਾਲ ਰਹੇਗਾ, ਜਿੱਥੇ ਜਿੱਥੇ ਵੀ ਆਪਣਾ ਕੋਈ ਭੈਣ ਭਰਾ ਸੱਜਣ ਮਿੱਤਰ ਬੈਠਾ ਵਾ, ਉਹਨਾਂ ਨਾਲ ਜੁੜ ਕੇ ਆਪਾਂ ਤਕੜੇ ਹੋ ਕੇ ਜਿਹੜਾ ਮਾਹੌਲ ਜਿਹੜਾ ਬਣਿਆ ਇਹਨੂੰ ਹੋਰ ਵਧੀਆ ਤਰੀਕੇ ਦੇ ਨਾਲ, ਕਿਉਂਕਿ ਵੇਖੋ ਕੋਈ ਚੀਜ਼ਾਂ ਬੰਦਾ ਕਹਿੰਦਾ ਵੀ ਵੋਟਾਂ ਨਾਲ ਤੇ ਕੋਈ ਰੱਜ ਨਹੀਂ ਸਕਦਾ, ਜਿੰਨੀਆਂ ਪੈ ਜਾਣ ਉਨੀਆਂ ਥੋੜ੍ਹੀਆਂ। ਇਹ ਤਾਂ ਹੈ ਨਹੀਂ ਵੀ ਆਪਣਾ ਵੀ ਮੈਂ ਹੁਣ ਦੋ ਖਾ ਲਈਆਂ, ਮੇਰਾ ਢਿੱਡ ਭਰ ਗਿਆ, ਮੈਂ ਹੋਰ ਨਹੀਂ ਖਾ ਸਕਦਾ। ਵੋਟਾਂ ਨਾਲ ਤੇ ਨੋਟਾਂ ਨਾਲ ਕੋਈ ਨਹੀਂ ਰੱਜਦਾ, ਨਾ ਅਡਾਨੀ ਤੇ ਅੰਬਾਨੀ, ਉਹ ਨੋਟਾਂ ਨਾਲ ਨਹੀਂ ਰੱਜਦੇ ਤੇ ਆਪਾਂ ਵੋਟਾਂ ਨਾਲ ਨਹੀਂ ਰੱਜਦੇ, ਤੇ ਜਿੰਨੀਆਂ ਪੈ ਜਾਣ ਉਨੀਆਂ ਹੀ ਥੋੜ੍ਹੀਆਂ। ਸੋ ਤਗੜੇ ਹੋ ਕੇ ਸਾਰੇ ਮੇਰੇ ਭਰਾ, ਖਾਸ ਤੌਰ ਤੇ ਨੌਜਵਾਨ ਵੀਰ, ਸਾਡੀਆਂ ਸਤਿਕਾਰਯੋਗ ਮਾਤਾਵਾਂ ਭੈਣਾਂ, ਜਿਨ੍ਹਾਂ ਨੇ ਅੱਜ ਆਸ਼ੀਰਵਾਦ ਸਾਨੂੰ ਦਿੱਤਾ ਵਾ, ਪਾਰਟੀ ਨੂੰ ਦਿੱਤਾ, ਔਰ ਤਗੜੇ ਹੋ ਕੇ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਰਲ ਮਿਲ ਕੇ ਇਕੱਠੇ ਹੋ ਕੇ, ਔਰ ਖਾਸ ਤੌਰ ਤੇ ਜਿਹੜੀ ਕਾਂਗਰਸ ਦੀ ਸਾਡੀ ਸਾਰੀ ਪੁਰਾਣੀ ਟੀਮ ਹੈ, ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹੈ ਰਣਜੀਤ ਸਿੰਘ ਔਰ ਸਾਰੇ ਨਗਰ ਦਾ ਔਰ ਸਾਰੇ ਬਾਕੀ ਵੀ ਸਾਰੇ ਸਾਥੀਆਂ ਦਾ, ਵੀ ਜਿਹੜੀ ਹਿੰਮਤ ਔਰ ਉਪਰਾਲੇ ਦੇ ਨਾਲ ਤੁਸੀਂ ਅੱਜ ਸਾਰਿਆਂ ਨੂੰ ਆਪਣਾ ਗੁਰਦੀਪ ਸਿੰਘ ਦੇ ਨਾਲ ਆਪਣਾ ਸਰਬਜੀਤ ਸੋਹਣੂ, ਸਲਵਿੰਦਰ ਸੋਹਣੂ, ਜਗਜੀਤ ਸਿੰਘ, ਇੰਦਰਜੀਤ ਸਿੰਘ, ਜਗਰਾਜ ਸਿੰਘ, ਗੁਰਬੀਰ ਸਿੰਘ ਫੌਜੀ ਸਾਹਿਬ, ਰਣਜੀਤ ਸਿੰਘ, ਪ੍ਰਦੀਪ ਸਿੰਘ, ਜੈਮਲ ਸਿੰਘ, ਸੋਨੂ ਡੀਜੇ, ਅਮਰਾਓ ਸਿੰਘ, ਦਵਿੰਦਰ ਸਿੰਘ, ਬਲਕਾਰ ਸਿੰਘ, ਜੋਗਾ ਸਿੰਘ, ਸਤਨਾਮ ਸਿੰਘ ਤੇ ਹਰਜਿੰਦਰ ਸਿੰਘ ਔਰ ਸਾਰੇ ਸਾਥੀਆਂ ਦੇ ਨਾਲ ਜਿਹੜੇ ਤਕਰੀਬਨ ਇਹ ਸਤਾਰਾਂ ਅਠਾਰਾਂ ਪਰਿਵਾਰ ਜਿਹੜੇ ਆ ਇਹ ਕਾਂਗਰਸ ਦੇ ਸ਼ਾਮਲ ਹੋਏ ਆ ਜੀ। ਇਹਨਾਂ ਨੇ ਅੱਜ ਇੱਕ ਪਹਿਲ ਕਦਮੀ ਕਰਕੇ ਇੱਕ ਸਟੈਪ, ਇੱਕ ਪੈਰ ਅੱਗੇ ਪੁੱਟਿਆ ਵਾ ਤੇ ਆਪਣਾ ਫਰਜ਼ ਬਣਦਾ ਵਾ ਦੋ ਪੁੱਟ ਕੇ ਇਹਨਾਂ ਨੂੰ ਆਪਦੀ ਇੱਕ ਨਾਲ ਲਾ ਕੇ ਇਹਨਾਂ ਦੇ ਲਾਏ ਆਉਣ।